ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu. ਅੱਜ ਮੁੜ ਤੋਂ ਮਾਨ ਪਰਿਵਾਰ 'ਚ ਖੁਸ਼ੀਆਂ ਝਲਕੀਆਂ। ਦੱਸਣਾ ਬਣਦਾ ਕਿ ਕੁਝ ਸਮਾਂ ਪਹਿਲਾਂ ਵੀਰ ਜਦੋਂ ਖੇਤ ਗਏ ਸੀ ਤਾਂ ਖੇਤ ਵਾਹੁਣ ਗਏ ਸੀ, ਉੱਥੇ ਅਚਾਨਕ ਖੇਤ ਨੂੰ ਅੱਗ ਲੱਗੀ ਤੇ ਵੀਰ ਦਾ ਲੱਖਾਂ ਰੁਪਏ ਦਾ ਨਵਾਂ ਟਰੈਕਟਰ ਸੜ ਕੇ ਸੁਆਹ ਹੋ ਗਿਆ ਸੀ। ਅਚਾਨਕ ਵਾਪਰੀ ਘਟਨਾ ਨੇ ਮਾਨ ਪਰਿਵਾਰ ਨੂੰ, ਸਮੁੱਚੇ ਨਗਰ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਭੁੱਖੇ ਪਿਆਸੇ ਰਹਿ ਜੋੜੀ ਪੂੰਜੀ ਨਾਲ ਲੱਖਾਂ ਰੁਪਏ ਖਰਚ ਕੇ ਨਵਾਂ ਟਰੈਕਟਰ ਖਰੀਦਿਆ ਸੀ, ਜੋ ਦੇਖਦੇ ਹੀ ਦੇਖਦੇ ਅਚਾਨਕ ਅੱਗ ਦੀ ਭੇਟ ਚੜ੍ਹ ਗਿਆ। ਅਚਾਨਕ ਵਾਪਰੇ ਇਸ ਦੁਖਦਾਈ ਭਾਣੇ ਨੇ ਸਰਦਾਰ ਸੁਖਮੰਦਰ ਸਿੰਘ ਸੁੱਖੇ ਮਾਨ ਦੇ ਪਰਿਵਾਰ 'ਚ ਪਰੇਸ਼ਾਨੀ, ਮਾਯੂਸੀ ਛਾ ਗਈ। ਭਵਿੱਖ ਹਨੇਰੇ 'ਚ ਦਿਖਾਈ ਦੇਣ ਲੱਗਾ। ਪਰਿਵਾਰ ਦੁੱਖਾਂ ਦੇ ਪਹਾੜ ਟੁੱਟਿਆਂ ਦਾ ਸਾਹਮਣਾ ਕਰਨ ਲੱਗਾ। ਬਥੇਰਾ ਪਿੰਡ ਵਾਸੀਆਂ ਨੇ, ਪ੍ਰਵਾਸੀ ਵੀਰਾਂ ਨੇ ਮਦਦ ਕਰਕੇ ਨਵਾਂ ਟਰੈਕਟਰ ਲੈ ਕੇ ਦੇਣ ਦਾ ਵਿਸ਼ਵਾਸ ਹੀ ਨਹੀਂ ਦਵਾਇਆ, ਸਗੋਂ ਲੈ ਕੇ ਦੇਣ ਦੀਆਂ ਤਿਆਰੀਆਂ ਵੀ ਕਰ ਲਈਆਂ। ਪਰ ਸਦਕੇ ਜਾਈਏ ਮਾਨ ਪਰਿਵਾਰ ਦੇ, ਜਿਨ੍ਹਾਂ ਨੇ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਿਆਂ ਕੁਦਰਤੀ ਰਜ਼ਾ 'ਚ ਰਹਿਣ ਦਾ ਫੈਸਲਾ ਲਿਆ ਤੇ ਸਭ ਕੁਝ ਉੱਪਰ ਵਾਲੇ ਤੇ ਛੱਡ ਦਿੱਤਾ। ਦਾਨੀ ਸੱਜਣਾ ਨੂੰ, ਸਹਿਯੋਗੀ ਸੱਜਣਾ ਦਾ ਧੰਨਵਾਦ ਕਰਦਿਆਂ ਕਿਹਾ, ਜੇ ਪ੍ਰਮਾਤਮਾ ਨੇ, ਰੱਬ ਨੇ ਚਾਹਿਆ ਤਾਂ ਉਹ ਆਪੇ ਉਹਨਾਂ ਨੂੰ ਫਿਰ ਤੋਂ ਨਵਾਂ ਟਰੈਕਟਰ ਦੇਵੇਗਾ, ਜਿਸ ਨਾਲ ਉਹ ਖੇਤੀ ਕਰਕੇ ਆਪਣੇ ਪਰਿਵਾਰ 'ਚ ਖੁਸ਼ਹਾਲੀ ਲਿਆ ਸਕਣਗੇ। ਸਦਕੇ ਜਾਈਏ, ਲੋਕ ਵੀ ਨਾਲ ਖੜੇ ਰਹੇ। ਵਾਹਿਗੁਰੂ ਨੇ ਸਮਾਂ ਲੱਗਾ, ਵਾਹਿਗੁਰੂ ਨੇ ਫਿਰ ਤੋਂ ਮਿਹਰ ਕੀਤੀ ਤੇ ਇਸ ਮਾਨ ਪਰਿਵਾਰ ਦੇ ਵਿਸ਼ਵਾਸ ਨੂੰ ਫਲ ਪਿਆ। ਸਰਦਾਰ ਐਗਰੋ ਟਰੈਕਟਰਸ ਜੌਂਡੀਅਰ ਵਾਲੇ, ਫ਼ਿਰੋਜ਼ਪੁਰ ਵਾਲੇ ਅੱਗੇ ਆਏ, ਕਿਉਂਕਿ ਕੁਝ ਸਮਾਂ ਪਹਿਲਾਂ, ਕਰੀਬ 5 ਮਹੀਨੇ ਪਹਿਲਾਂ ਹੀ ਉਹਨਾਂ ਤੋਂ ਇਹ ਨਵਾਂ ਟਰੈਕਟਰ ਖਰੀਦਿਆ ਸੀ ਤੇ ਮਾਸਟਰ ਗੁਰਬਖਸ਼ ਸਿੰਘ ਜਿਹੜੇ ਟਰੈਕਟਰ ਦੇ ਜੌਂਡੀਅਰ ਸਰਦਾਰ ਐਗਰੋ ਦੇ ਮਾਲਕ ਹੈਗੇ ਆ, ਉਹਨਾਂ ਨੇ ਬਾਂਹ ਫੜੀ, ਪਰਿਵਾਰ ਦੀ ਬਾਂਹ ਫੜੀ ਅਤੇ ਇਸ ਪਰਿਵਾਰ ਨੂੰ ਸਹਾਰਾ ਬਣਦੇ ਹੋਏ ਉਹਨਾਂ ਨੇ ਇਹਦਾ ਜਿਹੜਾ ਬੀਮਾ ਕਰਵਾਇਆ ਸੀ, ਉਸ ਪਾਲਿਸੀ ਦੀ ਪੜਚੋਲ ਕੀਤੀ, ਉਹਦਾ ਪਿੱਛਾ ਕੀਤਾ ਅਤੇ ਪੂਰਾ ਪ੍ਰੋਪਰ ਕੇਸ ਤਿਆਰ ਕਰਕੇ ਪਰਿਵਾਰ ਨੂੰ ਫਿਰ ਤੋਂ ਖੁਸ਼ੀਆਂ ਬਖਸ਼ਣ 'ਚ ਵੱਡਾ ਯੋਗਦਾਨ ਪਾਇਆ। ਅਸੀਂ ਸਮੁੱਚਾ ਨਗਰ ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਉੱਥੇ ਉਸ ਸਰਦਾਰ ਐਗਰੋ ਟਰੈਕਟਰਸ ਜੌਂਡੀਅਰ ਵਾਲੇ, ਫ਼ਿਰੋਜ਼ਪੁਰ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਮਾਸਟਰ ਗੁਰਬਖਸ਼ ਸਿੰਘ ਕਾਕੂ ਵਾਲੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਖੜ ਕੇ ਫਿਰ ਤੋਂ 5 ਮਹੀਨਿਆਂ ਦੇ ਅੰਦਰ ਅੰਦਰ ਇਸ ਮਾਨ ਪਰਿਵਾਰ ਨੂੰ ਸਹਾਰਾ ਬਣਦਿਆਂ, ਦਾਤੇ ਦਾ ਸ਼ੁਕਰਾਨਾ ਕਰਦਿਆਂ ਫਿਰ ਤੋਂ ਨਵਾਂ ਟਰੈਕਟਰ ਲੈ ਕੇ ਦਿੱਤਾ। ਆ ਤੁਸੀਂ ਦੇਖ ਸਕਦੇ ਹੋ, ਨਵਾਂ ਟਰੈਕਟਰ ਆਉਣ ਨਾਲ ਇੱਕ ਵਾਰ ਫਿਰ ਤੋਂ ਮਾਨ ਪਰਿਵਾਰ 'ਚ ਖੁਸ਼ੀਆਂ ਝਲਕ ਰਹੀਆਂ, ਖੁਸ਼ੀਆਂ ਪਰਤ ਆਈਆਂ ਤੇ ਇਹਦਾ ਸਮੁੱਚਾ ਨਗਰ ਵੀ ਵਾਹਿਗੁਰੂ ਦਾ ਧੰਨਵਾਦ ਕਰ ਰਿਹਾ ਹੈ। ਨੇੜੇ ਹੋ ਕੇ ਸੁਣਨ ਤੇ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਝੋਕ ਹਰੀਹਰ ਵੱਲੋਂ ਜੌਨ ਡੀਅਰ ਏਜੰਸੀ ਦਾ, ਜੌਨ ਡੀਅਰ ਕੰਪਨੀ ਦਾ, ਜਿਸ ਵੱਲੋਂ ਇਸ ਵੀਰ ਦੀ, ਇਸ ਪਰਿਵਾਰ ਦੀ ਬਾਂਹ ਫੜਦੇ ਹੋਏ ਪਿਛਲੇ ਕੁਝ ਸਮੇਂ ਤੋਂ, ਸਮਾਂ ਜ਼ਰੂਰ ਲੱਗ ਗਿਆ 3-4 ਮਹੀਨੇ, ਲੇਕਿਨ ਉਸ ਵੀਰ ਦੀ ਬਾਂਹ ਫੜੀ ਅਤੇ ਉਸ ਨੂੰ ਜਿਹੜਾ ਉਸ ਦਾ ਟਰੈਕਟਰ ਸੜ ਕੇ ਸੁਆਹ ਹੋ ਗਿਆ ਸੀ, ਉਸ ਦੀ ਬਜਾਏ ਜਿਹੜਾ ਨਵਾਂ ਟਰੈਕਟਰ ਦੇ ਕੇ ਉਸ ਨੂੰ ਨਵਾਜਿਆ, ਪਰਿਵਾਰ 'ਚ ਫਿਰ ਤੋਂ ਖੁਸ਼ੀਆਂ ਦੇ ਦਿੱਤੀਆਂ। ਅਸੀਂ ਸਮੁੱਚਾ ਨਗਰ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਸਾਰੇ ਵੀਰਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਤੇ ਕੀ ਵੀ ਭਾਣਾ ਵਾਪਰਿਆ ਸੀ ਤੇ ਅੱਜ ਉਹ ਕਿਵੇਂ ਮਹਿਸੂਸ ਕਰਦੇ ਆ। ਆਪਾਂ ਗੱਲ ਕਰਦੇ ਹਾਂ ਗੁਰਵਿੰਦਰ ਸਿੰਘ ਮਾਨ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। Thanks God, ਪਰਮਾਤਮਾ ਦਾ, ਜੌਨ ਡੀਅਰ ਟਰੈਕਟਰ ਵਾਲਿਆਂ ਦਾ, ਗੁਰਬਖਸ਼ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਆਪਣੀ ਫਰਿਆਦ ਸੁਣੀ, ਨਾਲ ਖੜੇ।
ਹਾਂਜੀ ਹਾਂਜੀ।
ਤੇ ਅੱਜ ਤੁਹਾਨੂੰ ਜਿਹੜਾ ਐਡਾ ਵੱਡਾ ਦੁੱਖ ਲੱਗਾ ਸੀ, ਝਟਕਾ ਲੱਗਾ ਸੀ, ਕਿਵੇਂ ਤੁਸੀਂ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅੱਜ ਨਵੇਂ ਟਰੈਕਟਰ ਦੀ ਆਪਾਂ ਨੂੰ ਬਾਈ ਜੀ ਉਹਨਾਂ ਨੇ ਡਿਲੀਵਰੀ ਦਿੱਤੀ ਆ।
ਜੀ?
ਇੰਸ਼ੋਰੈਂਸ ਤੋਂ ਜਿੰਨਾ ਬਣਦਾ ਸੀ ਬਾਈ ਉਹਨਾਂ ਨੇ ਬਹੁਤ ਆਪਣਾ ਸਾਥ ਦਵਾਇਆ। ਇੰਸ਼ੋਰੈਂਸ ਤੋਂ ਕਲੇਮ ਦਵਾ ਕੇ ਆਪਾਂ ਨੂੰ ਡਿਲੀਵਰੀ ਅੱਜ ਨਵੇਂ ਟਰੈਕਟਰ ਦੀ ਦਿੱਤੀ ਹੋਈ ਹੈ ਅੱਜ ਆਪਾਂ ਨੂੰ।
ਜਦੋਂ ਆਪਣਾ ਕਿਹੜਾ ਟਰੈਕਟਰ ਆਪਣੇ ਕੋਲ ਸੀ ਜਿਹੜਾ ਨੁਕਸਾਨਿਆ ਗਿਆ ਸੀ?
5210 ਸੀ ਫੋਰ ਵੀਲ ਜੀ।
ਹੋਰ ਵੀ 52 10।
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਸੀ ਲਏ ਨੂੰ?
ਉਦੋਂ 8 ਮਹੀਨੇ ਹੋਏ ਸੀ ਜੀ ਲਏ ਨੂੰ।
8 ਮਹੀਨੇ।
ਹਾਂਜੀ।
ਤੇ ਉਹ ਸਾਰਾ ਸੜ ਕੇ ਸੁਆਹ ਹੋ ਗਿਆ ਸੀ। ਤੇ ਉਦੋਂ ਬਾਅਦ 'ਚ ਤੁਹਾਨੂੰ ਕੋਈ ਕਿੰਨੀਆਂ ਉਲਝਣਾਂ ਆਈਆਂ ਇਹ ਟਰੈਕਟਰ ਹਾਸਲ ਕਰਨ ਵਾਸਤੇ, ਜਾਂ ਕੀ ਕਿਵੇਂ ਇਹਨਾਂ ਜੌਨ ਡੀਅਰ ਟਰੈਕਟਰ ਨੇ ਤੁਹਾਡੀ ਬਾਂਹ ਫੜੀ?
ਹਾਂਜੀ, ਬਿਲਕੁਲ ਜੀ। ਨਹੀਂ, ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਬਾਕੀ ਉਲਝਣਾਂ ਕੋਈ ਨਹੀਂ ਆਈਆਂ। ਬਾਈ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਬਾਈ ਉਹਨਾਂ ਨੇ ਜੋ ਵੀ ਕੀਤਾ, ਬਾਈ ਉਹਨਾਂ ਨੇ ਸਾਰਾ ਇੰਸ਼ੋਰੈਂਸ ਤੋਂ ਕਰਵਾ ਕੇ ਦਿੱਤਾ ਜੀ ਸਾਨੂੰ।
ਆ ਜਿਹੜੀ ਬਿਪਤਾ ਆਈ ਸੀ ਉਹ ਚੋਂ ਬਾਹਰ ਨਿਕਲ ਕੇ ਅੱਜ ਨਵਾਂ ਟਰੈਕਟਰ ਮਿਲਿਆ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਜੀ।
ਬਹੁਤ।
ਹਾਂਜੀ।
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਅੱਜ ਸਾਰੀ ਸਮੂਹ ਸੰਗਤ ਦਾ, ਸਪੈਸ਼ਲ ਬਾਈ ਜੀ ਉਹਨਾਂ ਦਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਜਿਹੜਾ ਅੱਜ ਜੌਨ ਡੀਅਰ ਏਜੰਸੀ ਵਾਲਿਆਂ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਸਾਡੇ ਮਾਨ ਪਰਿਵਾਰ ਦੇ ਨਾਲ ਖੜੇ, ਬਾਂਹ ਫੜੀ ਅਤੇ ਬਹੁਤ ਹੀ ਕੋਸ਼ਿਸ਼ ਨਹੀਂ ਕਰਨੀ ਪਈ, ਉਹਦੇ ਬਾਵਜੂਦ ਵੀ ਇਹਨਾਂ ਨੇ ਅੱਜ ਨਵਾਂ ਟਰੈਕਟਰ ਦੇ ਕੇ ਨਵਾਜਿਆ। ਗੁਰਬਖਸ਼ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਸੀਂ ਆਪਣੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਤੇ ਇਹ ਦੱਸੋ ਵੀ ਇਹ ਵੀਰ ਦੀ ਜਿਹੜੀ ਬਾਂਹ ਕਿਵੇਂ ਫੜੀ ਤੇ ਕਿਵੇਂ ਇਹਦੀ ਮਦਦ ਕੀਤੀ ਤੁਸੀਂ?
ਐਕਚੁਅਲੀ ਵੀਰੇ ਇੱਦਾਂ ਸੀਗਾ ਕਿ ਰਿਲਾਇੰਸ ਕੰਪਨੀ ਤੋਂ ਆਪਾਂ ਬੀਮਾ ਵੀ ਕਰਵਾ ਕੇ ਦਿੱਤਾ ਸੀਗਾ। ਸਟਾਰਟਿੰਗ ਜਦੋਂ ਆਪਾਂ ਟਰੈਕਟਰ ਦੀ ਡਿਲੀਵਰੀ ਦਿੰਦੇ ਆ ਨਾ, ਬੀਮਾ ਆਪਾਂ ਜ਼ਰੂਰ ਕਰਦੇ ਹਾਂ।
ਮਤਲਬ ਜਿਹੜਾ ਤੁਸੀਂ ਟਰੈਕਟਰ ਨਵਾਂ ਦਿੰਦੇ ਹੋ, ਉਹਦਾ ਬੀਮਾ ਨਾਲ ਬੀਮਾ ਕਰਾ ਕੇ ਦਿੰਦੇ ਹੋ?
ਹਾਂਜੀ, ਫੁੱਲ ਬੀਮਾ ਹੁੰਦਾ ਹੈ ਉਹਦੇ 'ਚ। ਕੰਪਨੀ ਬਹੁਤ ਸਪੋਰਟ ਕਰਦੀ ਹੈ ਇਸ ਚੀਜ਼ ਵਿੱਚ। ਉਹਨਾਂ ਕੀ ਕੀਤਾ ਕਿ ਜਦੋਂ ਪੂਰਾ ਕਲੇਮ ਮਤਲਬ ਕਿ ਉਹਨਾਂ ਨੇ ਪਾਇਆ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਪੂਰਾ ਡੈਮੇਜ ਆ ਟਰੈਕਟਰ, ਇਹਨਾਂ ਨੂੰ ਟਰੈਕਟਰ ਦਾ ਬਦਲੇ ਟਰੈਕਟਰ ਆਪਾਂ ਨੂੰ ਦੇਣਾ ਪੈਣਾ ਹੈ। ਫਿਰ ਕੰਪਨੀ ਨੇ ਕੀ ਕੀਤਾ ਕਿ ਸਾਰਾ ਮਤਲਬ ਕਿ ਜੋ ਵੀ ਕਲੇਮ ਬਣਦਾ ਸੀਗਾ, ਕੁਛ ਉਹਨਾਂ ਨੇ ਪੇਮੈਂਟ ਦਿੱਤੀ, ਕੁਛ ਅਸੀਂ ਕੰਪਨੀ ਵੱਲੋਂ ਕੋਈ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਕਰਵਾ ਕੇ ਤੇ ਵੀਰ ਨੂੰ ਨਵਾਂ ਟਰੈਕਟਰ ਹੀ ਅਸੀਂ ਦੇਣ ਲੱਗੇ।
ਨਵਾਂ ਟਰੈਕਟਰ ਦਿੱਤਾ।
ਹਾਂਜੀ।
ਤੇ ਇਹਦੇ 'ਚ ਕੋਈ ਬਹੁਤਾ ਤੁਹਾਨੂੰ ਆਪ ਉਲਝਣਾਂ ਨਹੀਂ ਕਰਨੀਆਂ ਪਈਆਂ?
ਨਹੀਂ, ਮੁਸ਼ਕਲਾਂ ਤਾਂ ਕਾਫੀ ਆਈਆਂ। ਸਰਵੇਅਰ ਆ ਰਿਹਾ ਸੀ, ਉਹ ਕਹਿੰਦਾ ਸੀਗਾ ਵੀ ਦਿੱਕਤ ਆ ਰਹੀ ਹੈ, ਵੀ ਅੱਗ ਲੱਗੀ ਹੈ, ਉਹਦਾ ਕਾਰਨ ਸਪੈਸ਼ਲ ਹੋਊਗਾ ਕੋਈ ਜਾਣ ਕੇ ਜਾਂ ਕੋਈ ਕਿਤੇ ਲੱਗੀ ਹੋਊਗੀ। ਪਰ ਫਿਰ ਵੀ ਉਹ ਅੱਛੇ ਬੰਦੇ ਸੀਗੇ ਵੀ ਉਹਨਾਂ ਨੇ ਵਧੀਆ ਤਰੀਕੇ ਨਾਲ ਮਤਲਬ ਕਿ ਪੂਰੀ ਪੈਰਵਾਈ ਕਰਕੇ ਤੇ ਸਾਨੂੰ ਪੂਰਾ ਮਤਲਬ ਕਿ ਜਿੰਨਾ ਵੀ ਮੁਆਵਜ਼ਾ ਬਣਦਾ ਸੀ ਸਾਨੂੰ ਪੂਰਾ ਤਕਰੀਬਨ ਦੇ ਦਿੱਤਾ। ਹਾਂਜੀ।
ਬਿਲਕੁਲ ਮਿੱਤਰੋ, ਕਦੇ ਵੀ ਜਦੋਂ ਤੁਸੀਂ ਕੋਈ ਵਹੀਕਲ, ਕੋਈ ਮਸ਼ੀਨਰੀ ਖਰੀਦਦੇ ਹੋ, ਬੀਮਾ ਕਰਾਉਣ ਤੋਂ ਨਾ ਭੱਜਿਆ ਕਰੋ। ਅੱਜ ਇਸ ਵੀਰ ਦਾ ਜਿਹੜਾ ਨਵਾਂ ਟਰੈਕਟਰ ਮਿਲਣ ਦਾ ਰਾਜ ਆ, ਉਹ ਜੌਨ ਡੀਅਰ ਟਰੈਕਟਰ ਵਾਲਿਆਂ ਨੇ ਬੀਮਾ ਕਰਕੇ ਇਸ ਨੂੰ ਦਿੱਤਾ ਸੀ ਅਤੇ ਉਸ ਬੀਮੇ ਕਰਕੇ ਹੀ ਅੱਜ ਫਿਰ ਤੋਂ ਘਰੇ ਖੁਸ਼ੀਆਂ ਪਰਤੀਆਂ। ਤੇ ਇਹ ਜੌਨ ਡੀਅਰ ਟਰੈਕਟਰ ਦੇ ਮਾਲਕ, ਜਿਹੜੇ ਏਜੰਸੀ ਦੇ ਮਾਲਕ ਗੁਰਬਖਸ਼ ਸਿੰਘ ਹੋਰਾਂ ਦੀ ਵੱਡੇ ਉਦਮ ਕਰਕੇ ਜਿਹੜਾ ਇਹ ਵੀਰ ਨੂੰ ਦੁਬਾਰਾ ਤੋਂ ਟਰੈਕਟਰ ਨਸੀਬ ਹੋਇਆ, ਉਹ ਵੀ ਨਵਾਂ 4x4। ਤੇ ਆਪਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਤੇ ਇਹਨਾਂ ਭਰਾ ਨੂੰ ਅੱਜ ਵਧਾਈਆਂ ਦਿੰਦੇ ਆ, ਪਰ ਉਦੋਂ ਵਿਚਾਰਾ ਇਹ ਰੋਂਦਾ ਸੀ, ਠੀਕ ਆ, ਉਦੋਂ ਬਹੁਤ ਦੁੱਖ ਸੀ ਤੇ ਸਾਨੂੰ ਵੇਖਣ ਵਾਲੇ ਨੂੰ ਦੁੱਖ ਲੱਗਦਾ ਸੀ ਵਾਕਿਆ ਵੀ ਇਹ ਮਾੜਾ ਹੋਇਆ, ਬਹੁਤ ਮਾੜਾ ਆ ਵੀ ਇਸ ਤਰ੍ਹਾਂ ਸੜ ਜਾਣਾ ਟਰੈਕਟਰ, ਜ਼ਿਮੀਂਦਾਰ ਦਾ ਟਰੈਕਟਰ ਇਹੀ ਆਪਣਾ ਸਾਰਾ ਕਾਰੋਬਾਰ ਵਾਲਾ ਧੰਦ
ਹਾਂ, ਉਹ ਦੁੱਖ ਹੀ ਬੜਾ ਸੀ ਜੀ। ਹੂੰ
ਪਿੰਡ ਵੱਲੋਂ ਵੀ ਪੂਰਾ ਸਪੋਰਟ ਸੀਗਾ ਜੀ, ਪਿੰਡ ਵਾਲੇ ਕਹਿੰਦੇ ਸੀ ਅਸੀਂ ਦੇ ਦਿੰਦੇ ਆ ਪੇਮੈਂਟ।
ਪਿੰਡ। ਹਾਂ ਵੀ ਹਾਂ ਵੀ ਇਹ ਤਾਂ ਕਹਿੰਦੇ ਸੀ ਤੇ ਆਂਦਾ ਸੀ ਨਹੀਂ ਮੈਂ ਨਹੀਂ ਲੈਣਾ, ਕੰਪਨੀ ਤੋਂ ਲਵਾਂਗੇ।
ਹੂੰ
ਤੇ ਬਸ ਚਲੋ ਇਹਦਾ ਧੰਨਵਾਦ ਇਹਨਾਂ ਦਾ ਵੀ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਵੀ ਜਿਹੜਾ ਬੀਮਾ ਕੀਤਾ ਸੀ, ਚਲੋ ਉਹਨਾਂ ਨੂੰ ਵੀ ਟਰੈਕਟਰ ਮਿਲ ਗਿਆ ਅੱਜ। ਜੇ ਨਾ ਬੀਮਾ ਤਾਂ ਫਿਰ ਕਾਹਦਾ ਮਿਲਣਾ ਸੀ, ਫਿਰ ਤਾਂ ਨਹੀਂ ਮਿਲਣਾ ਸੀ।
ਬਿਲਕੁਲ।
ਹਾਂ
ਮਤਲਬ ਇੱਥੋਂ ਆਪਾਂ ਇਹਦਾ ਮੰਤਵ ਇਹ ਕੱਢੀਏ ਵੀ ਹਰੇਕ ਬੰਦੇ ਨੂੰ ਮਸ਼ੀਨਰੀ ਲੈਣ ਲਈ ਬੀਮਾ ਕਰਾਉਣਾ ਚਾਹੀਦਾ।
ਹਾਂ, ਬੀਮਾ ਕਰਨਾ ਚਾਹੀਦਾ ਹੈ। ਹਾਂ, ਬੀਮਾ ਕਰਾਉਣਾ ਚਾਹੀਦਾ ਵੀ ਇਸ ਨੂੰ। ਜੇ ਬੀਮਾ ਹੋਵੇ ਤਾਂ ਆਪਣੀ ਕਿਤੇ ਨੁਕਸਾਨ ਹੋਵੇ ਤਾਂ ਆਪਣਾ ਬੀਮਾ ਚੀਜ਼ ਤਾਂ ਮੁੜ ਆਉਂਦੀ ਨਾ, ਜੇ ਚੋਰੀ ਹੋਏ ਤਾਂ ਵੀ ਆਪਾਂ ਨੂੰ ਹੁੰਦਾ।
ਹਾਂ, ਤਾਂ ਵੀ ਆਪਣਾ। ਗੁਰਬਖਸ਼ ਸਿੰਘ ਜੀ, ਇਹ ਬੀਮੇ ਦੇ ਕਿਹੜੇ ਕਿਹੜੇ ਫਾਇਦੇ ਹੁੰਦੇ ਆ ਇਹ?
ਬੀਮੇ ਦੇ ਵਿੱਚ ਅਸੀਂ ਤਾਂ ਬੈਂਪਰ ਟੂ ਬੈਂਪਰ ਹੀ ਮਤਲਬ ਕਿ ਅਸੀਂ ਬੀਮਾ ਕਰਦੇ ਆ, ਉਹਦੇ 'ਚ ਹਰ ਚੀਜ਼ ਆ ਜਾਂਦੀ ਆ, ਕੋਈ ਵੀ ਡੈਮੇਜ ਹੁੰਦੀ ਆ, ਕੋਈ ਐਕਸੀਡੈਂਟਲ ਵੀ ਸਾਰਾ ਕਵਰ ਹੋ ਜਾਂਦਾ ਉਹਦੇ ਵਿੱਚ, ਤੇ ਹਰ ਚੀਜ਼ ਮਤਲਬ ਕਿ ਇੱਕ ਸਾਲ ਦਾ ਪ੍ਰੋਪਰ ਜੇ ਬੈਂਪਰ ਟੂ ਬੈਂਪਰ ਅਗਰ ਬੀਮਾ ਕਰਵਾਉਣੇ ਆ ਤੇ ਸਾਰੀਆਂ ਚੀਜ਼ਾਂ ਹੀ ਮਤਲਬ ਕਿ ਉਹਦੇ ਵਿੱਚ ਆ ਜਾਂਦੀਆਂ।
ਓਕੇ, ਠੀਕ ਹੈ। ਉਹ ਚਾਹੀਦੀ, ਮਤਲਬ ਕੋਈ ਨੁਕਸਾਨ ਹੋਵੇ ਚ ਭਰਪਾਈ ਹੋ ਜਾਂਦੀ ਹੈ।
ਹਾਂਜੀ ਹਾਂਜੀ, ਹੋ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ। ਗੁਰਪ੍ਰੀਤ ਸਿੰਘ ਜੀ, ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੇ ਐਪੀਸੋਡ ਨੂੰ? ਵੀਰ ਦਾ ਨੁਕਸਾਨ ਹੋਇਆ, ਅੱਜ ਜੌਨ ਡੀਅਰ ਵਾਲਿਆਂ ਨੇ ਟਰੈਕਟਰ ਦੇਤਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਆਪਦੇ ਭਰਾ 'ਤੇ ਮਾਣ ਕਰਦੇ ਹਾਂ, ਕਿਉਂਕਿ ਅਸੀਂ ਮੈਂ ਸਿੰਘ ਤੇ ਗੁਰਬਖਸ਼ ਸਿੰਘ ਅਸੀਂ ਇਕੱਠੇ ਪੜ੍ਹੇ ਹਾਂ। ਅਸੀਂ ਘੱਟੋ ਘੱਟ 25-30 ਸਾਲ ਤੋਂ ਇਕੱਠੇ ਰਹਿ ਰਹੇ ਹਾਂ, ਛੋਟੀ ਉਮਰ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਵੀ ਇਹਨੇ ਸਾਡਾ ਇੰਨਾ ਮਾਣ ਤਾਣ ਰੱਖਿਆ ਵੀ ਇਹ ਗੁਰਵਿੰਦਰ ਨੇ ਮੈਨੂੰ ਹਰ ਵਕਤ ਕਹਿਣਾ ਵੀ ਯਾਰ ਕੁਛ ਨਾ ਕੁਛ ਕਰ ਯਾਰ ਗੁਰਪ੍ਰੀਤ ਕਰ ਗੁਰਬਖਸ਼ ਨੂੰ। ਪਰ ਮੇਰੀ ਇਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ ਗੁਰਬਖਸ਼ ਸਿੰਘ। ਫਿਰ ਅਸੀਂ ਬਹਿ ਕੇ ਉਹਨਾਂ ਨੂੰ ਰਿਲਾਇੰਸ ਕੰਪਨੀ ਨੂੰ ਉਹਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾ, ਉਹਨਾਂ ਨੇ ਵੀ ਕਹਿਣਾ ਵੀ ਇਹ ਪ੍ਰੋਸੈਸ ਮੁਤਾਬਕ ਸਾਰਾ ਕੁਛ ਹੋਊਗਾ, ਟਾਈਮ ਜ਼ਰੂਰ ਲੱਗੂਗਾ, ਪਰ ਅਸੀਂ ਇਹਨਾਂ ਦੀ ਭਰਪਾਈ ਜ਼ਰੂਰ ਕਰਾਂਗੇ। ਇਹ ਵਿੱਚ ਅਸੀਂ ਧੰਨਵਾਦ ਗੁਰਬਖਸ਼ ਸਿੰਘ ਦਾ ਕਰਦੇ, ਜਿਹਨੇ ਵੀ ਮਤਲਬ ਟਾਈਮ ਟੂ ਟਾਈਮ ਉਹਨਾਂ ਨਾਲ ਲਿੰਕ ਰੱਖਣਾ, ਉਹਨਾਂ ਨੂੰ ਫੋਨ ਕਰਨੇ, ਵਾਰੀ ਵਾਰੀ ਦੱਸਣਾ ਵੀ ਸਾਡਾ ਪ੍ਰੋਸੈਸ ਜਲਦੀ ਤੋਰੋ, ਜਲਦੀ ਸਾਡਾ ਮਤਲਬ ਸਾਨੂੰ ਕਲੇਮ ਜਲਦੀ ਦਿਓ, ਜਿਹੜਾ ਕਿ ਅਸੀਂ ਗਾਂਹ ਨੂੰ ਇਹ ਖੇਤੀ ਵੀ ਕਰ ਸਕੇ ਵਿਚਾਰਾ। ਆਉਣ ਵਾਲੇ ਟਾਈਮ 'ਚ ਇਹਦੇ ਕੋਲ ਟਰੈਕਟਰ ਵੀ ਕੋਈ ਨਹੀਂ ਹੈਗਾ ਸੀਗਾ ਅਤੇ ਜਿਹੜਾ ਜਾਂ ਫਸਲ ਵੀ ਨੇੜੇ ਆਉਣ ਵਾਲੀ ਸੀ, ਗਾਂਹ ਆਪਦੀ ਇਹ ਅਗਲਾ ਕਾਰੋਬਾਰ ਆਪਦਾ ਸ਼ੁਰੂ ਕਰਦਾ ਜਾਂ ਕਿਉਂਕਿ ਇਹ ਮੁੰਡਾ ਥੋੜ੍ਹਾ ਜਿਹਾ, ਇੱਕ ਅਸੀਂ ਇਹ ਵੀ ਦੱਸ ਦਈਏ, ਇਹ ਮੁੰਡਾ ਬਹੁਤ ਮਿਹਨਤੀ ਆ ਅਤੇ ਉਹਦੇ ਨਾਲ ਇਹ ਆਪਣਾ ਸੁਪਰ ਸੀਡਰ ਲੈ ਕੇ ਕਿਰਾਏ 'ਤੇ ਵੀ ਇਹ ਆਪਣਾ ਇਹ ਕਰਦਾ ਸੀਗਾ।
ਮਾਰਨੀ ਆਵਾਜ਼ ਨੂੰ ਬੋਲਣਾ, ਕੁਛ ਬੋਲਣਾ।
ਅਤੇ ਅਸੀਂ ਖੁਸ਼ ਗਾਂਹ ਵੀ ਇਹਨੇ ਗਾਂਹ ਕਿਰਾਏ 'ਤੇ ਗਾਂਹ ਕਣਕ ਵੀ ਬੀਜਣੀ ਆ ਸੁਪਰ ਸੀਡਰ ਨਾਲ। ਹੁਣ ਅਸੀਂ ਇਹ ਕਹਿੰਦੇ ਵੀ ਇਹਨੂੰ ਜੋ ਟਰੈਕਟਰ ਮਿਲਿਆ ਗੁਰਬਖਸ਼ ਸਿੰਘ ਜੀ ਕਰਕੇ ਮਿਲਿਆ, ਜੋ ਸਹੀ ਟਾਈਮ 'ਤੇ ਮਿਲ ਰਿਹਾ, ਜਿਹੜਾ ਗਾਂਹ ਗਾਂਹ ਦੀ ਇਹ ਕਣਕ ਦੀ ਬਿਜਾਈ ਵੀ ਸਹੀ ਟਾਈਮ 'ਤੇ ਕਰ।
ਆਪਦੀ ਕਟਾਈ, ਝੋਨੇ ਦੀ ਕਟਾਈ ਕਰ ਲੂਗਾ ਤੇ ਕਣਕ ਦੀ ਬਿਜਾਈ ਵੀ ਕਰ ਸਕਦਾ ਆ। ਬਿਲਕੁਲ ਹੀ ਮਿੱਤਰੋ, ਅਸੀਂ ਆਪਣੇ ਨਗਰ ਝੋਕ ਹਰੀਹਰ ਵੱਲੋਂ ਜੌਨ ਡੀਅਰ ਏਜੰਸੀ ਵਾਲਿਆਂ ਦਾ, ਖਾਸ ਤੌਰ ਤੇ ਏਜੰਸੀ ਮਾਲਕ ਗੁਰਬਖਸ਼ ਸਿੰਘ ਹੋਰਾਂ ਦਾ ਕਾਕੂ ਵਾਲੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਉੱਦਮ ਸਦਕਾ ਸਾਡੇ ਵੀਰ ਨੂੰ, ਜਿਹੜਾ ਪਿੰਡ ਝੋਗਰੀਅਰ ਦਾ ਨਿਵਾਸੀ ਆ, ਪਿਛਲੇ ਜਦੋਂ ਆਪਾਂ ਝੋਨਾ ਲਾਉਣਾ ਸੀ ਉਹ ਸੀਜ਼ਨ 'ਚ ਖੇਤ ਖੜਾ ਵੀਰ ਦਾ ਨਵਾਂ ਟਰੈਕਟਰ ਕੁਦਰਤੀ ਅੱਗ ਆਉਣ ਕਾਰਨ ਸੜ ਕੇ ਸੁਆਹ ਹੋ ਗਿਆ ਸੀ। ਅੱਜ ਫਿਰ ਤੋਂ ਘਰ ਅੰਦਰ ਜਿਹੜੀਆਂ ਖੁਸ਼ੀਆਂ ਪਰਤੀਆਂ, ਜੌਂਡੀਅਰ ਟਰੈਕਟਰ ਦੁਬਾਰਾ ਤੋਂ ਘਰ ਆਇਆ। ਇਹ ਸਿਰਫ ਏਜੰਸੀ ਵਾਲਿਆਂ ਦੇ ਉੱਦਮ ਸਦਕਾ ਹੀ ਆਇਆ ਸੀ। ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਨਗਰ ਦਾ ਧੰਨਵਾਦ ਕਰਦੇ ਹਾਂ, ਖਾਸ ਤੌਰ ਤੇ ਮਾਨ ਪਰਿਵਾਰ ਦਾ, ਜਿਸ ਨੂੰ ਸਾਡੇ ਬਾਹਰਲੇ ਵਿਦੇਸ਼ਾਂ 'ਚ ਬੈਠੇ ਵੀਰਾਂ ਨੇ ਨਵਾਂ ਟਰੈਕਟਰ ਲੈ ਕੇ ਦੇਣ ਦੀ ਆਫਰ ਦਿੱਤੀ ਸੀ, ਲੇਕਿਨ ਵੀਰ ਨੇ ਕੁਦਰਤ ਨੂੰ ਪ੍ਰਵਾਨ ਕਰਦੇ ਹੋਏ ਉਹ ਮਨਾ ਕਰਤਾ ਸੀ, ਲੇਕਿਨ ਦਾਤੇ ਨੇ ਅੱਜ ਫਿਰ ਤੋਂ ਉਹਨੂੰ ਏਜੰਸੀ ਵੱਲੋਂ ਨਵਾਂ ਟਰੈਕਟਰ ਦੇ ਦਿੱਤਾ, ਜਿਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਹੁਣ ਛੁੱਟੀਆਂ ਲੈਣੇ ਤੇ ਅਪੀਲ ਕਰਦੇ ਹਾਂ ਕਿ ਸਾਡੇ ਇਸ ਚੈਨਲ ਨੂੰ ਫੇਸਬੁੱਕ ਤੇ ਫਾਲੋ ਅਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਸਮੇਂ ਸਿਰ ਸੋਹਣੀਆਂ ਜਾਣਕਾਰੀਆਂ ਵਾਲੀਆਂ ਨਿਊਜ਼ ਵੀਡੀਓਜ਼ ਸਮੇਂ ਸਿਰ ਮਿਲਦੀਆਂ ਰਹਿਣ। ਇੰਨੇ ਨਾਲ ਹੀ ਲੈਣੇ ਛੁੱਟੀਆਂ, ਫਿਰ ਕਿਸੇ ਹੋਰ ਨਿਊਜ਼ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਨੀ ਦੇਰ ਲਈ ਛੁੱਟੀਆਂ, ਸਤਿ ਸ੍ਰੀ ਅਕਾਲ।